ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਮਿਲਕ ਪਾਊਡਰ ਦੀ ਇਹ ਬੜੀ ਸੌਫਟ ਜੀ ਬਰਫੀ ਦੀ ਰੈਸਪੀ। ਇਹ ਬਰਫੀ ਦਾ ਜੋ ਟੇਸਟ ਹੈ ਇੱਕਦਮ ਖੋਏ ਦੀ ਬਰਫੀ ਵਾਂਗ ਹੁੰਦਾ ਹੈ ਤੇ ਬਰਫੀ ਨੂੰ ਆਪਾਂ ਘਰ ਵਿੱਚ ਬੜੇ ਹੀ ਆਸਾਨੀ ਨਾਲ ਬਣਾ ਸਕਦੇ ਹਾਂ। ਇਹ ਰੈਸਪੀ ਆਪਾਂ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਕ ਪਾਊਡਰ ਦੀ ਇਹ ਬਰਫੀ ਬਣਾਉਣ ਵਾਸਤੇ ਇੱਥੇ ਮੈਂ 1 ਕੱਪ ਮਿਲਕ ਪਾਊਡਰ ਲਿਆ ਏ। ਮੈਂ ਬਰਫੀ ਵਿੱਚ ਹਰ ਇੱਕ ਚੀਜ਼ ਇੱਕ ਹੀ ਮਾਪ ਦੇ ਨਾਲ ਲਵਾਂਗੀ। ਤੁਸੀਂ ਕੱਪ ਜਾਂ ਕਟੋਰੀ ਕੋਈ ਵੀ ਚੀਜ਼ ਸੈੱਟ ਕਰ ਲਿਓ ਤੇ ਉਸੇ ਹਿਸਾਬ ਨਾਲ ਬਰਫੀ ਵਿੱਚ ਹਰ ਇੱਕ ਚੀਜ਼ ਪਾਇਓ। 1 ਕੱਪ ਮਿਲਕ ਪਾਊਡਰ ਦੇ ਵਿੱਚ ਮੈਂ ਅੱਧਾ ਕੱਪ ਜਿੰਨਾ ਦੇਸੀ ਘਿਓ ਪਿਘਲਾ ਕੇ ਲੈ ਲਿਆ ਏ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹ ਘਿਓ ਪਾ ਦਾਂਗੇ, ਇੱਕਦਮ ਸਾਰਾ ਘਿਓ ਨਾ ਪਾਇਓ। ਕੋਸ਼ਿਸ਼ ਕਰਿਓ ਕਿ ਇਹ ਬਰਫੀ ਬਣਾਉਣ ਵਾਸਤੇ ਤੁਸੀਂ ਦੇਸੀ ਘਿਓ ਦੀ ਹੀ ਵਰਤੋਂ ਕਰੋ। ਘਿਓ ਪਾਉਣ ਦੇ ਬਾਅਦ ਆਪਾਂ ਨਾਲ ਦੀ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਲਕ ਪਾਊਡਰ ਵਿੱਚ ਮਿਕਸ ਕਰੀ ਜਾਣਾ ਹੈ। ਦੇਸੀ ਘਿਓ ਪਾਉਣ ਦੇ ਨਾਲ ਬਰਫੀ ਬਹੁਤ ਜ਼ਿਆਦਾ ਨਰਮ ਬਣਦੀ ਆ। ਮੈਂ ਜਿੰਨਾ ਵੀ ਦੇਸੀ ਘਿਓ ਲਿਆ ਸੀ ਸਾਰਾ ਹੀ ਥੋੜ੍ਹਾ ਥੋੜ੍ਹਾ ਕਰਕੇ ਮਿਲਕ ਪਾਊਡਰ ਵਿੱਚ ਪਾ ਦਾਂਗੀ। ਤੁਸੀਂ ਹੱਥ ਵਿੱਚ ਇਸ ਪਾਊਡਰ ਨੂੰ ਲੈ ਕੇ ਉਹਦੀ ਮੁੱਠੀ ਬੰਦ ਕਰਕੇ ਦੇਖਣਾ ਹੈ, ਉਹ ਇੱਕਦਮ ਇਕੱਠਾ ਹੋਣਾ ਜ਼ਰੂਰੀ ਆ। ਜੇਕਰ ਤੁਸੀਂ ਘਿਓ ਦੀ ਵਰਤੋਂ ਘੱਟ ਕਰੋਗੇ ਤੇ ਬਰਫੀ ਬਹੁਤ ਹੀ ਜ਼ਿਆਦਾ ਸੁੱਕੀ ਬਣੇਗੀ ਤੇ ਖਾਣ ਵਿੱਚ ਵੀ ਉਹ ਬਿਲਕੁਲ ਵਧੀਆ ਨਹੀਂ ਲੱਗੇਗੀ। ਬਿਲਕੁਲ ਇਸ ਤਰੀਕੇ ਦਾ ਤੁਸੀਂ ਮਿਲਕ ਪਾਊਡਰ ਬਣਾ ਲੈਣਾ ਹੈ। ਹੁਣ ਆਪਾਂ ਮਿਲਕ ਪਾਊਡਰ ਵਾਸਤੇ ਚਾਸ਼ਨੀ ਤਿਆਰ ਕਰਦੇ ਹਾਂ। ਇਸ ਬਰਫੀ ਨੂੰ ਬਣਾਉਣ ਵਾਸਤੇ ਸਭ ਤੋਂ ਜ਼ਰੂਰੀ ਚਾਸ਼ਨੀ ਆ, ਉਹ ਤੁਸੀਂ ਬਹੁਤ ਹੀ ਧਿਆਨ ਨਾਲ ਤਿਆਰ ਕਰਨੀ ਆ। ਸੇਮ ਉਸੇ ਹੀ ਕੱਪ ਦੇ ਨਾਲ ਮੈਂ 1 ਕੱਪ ਖੰਡ ਲੈ ਲਈ ਆ। ਜੇਕਰ ਤੁਸੀਂ ਮਿੱਠਾ ਘੱਟ ਖਾਂਦੇ ਜੇ, ਤੁਸੀਂ ਥੋੜ੍ਹੀ ਜਿਹੀ ਖੰਡ ਘੱਟ ਕਰ ਸਕਦੇ ਜੇ। 1 ਕੱਪ ਖੰਡ ਦੇ ਵਿੱਚ ਮੈਂ ਅੱਧਾ ਕੱਪ ਜਿੰਨਾ ਪਾਣੀ ਪਾ ਦਿੱਤਾ ਏ। ਇੱਥੇ ਮੈਂ ਚਾਸ਼ਨੀ ਦੇ ਵਿੱਚ ਥੋੜ੍ਹੇ ਜਿਹੇ ਇਲਾਇਚੀ ਦੇ ਦਾਣੇ ਪਾ ਦਿੱਤੇ ਨੇ। ਜੇਕਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੋਵੇ, ਤੁਸੀਂ ਉਹ ਵੀ ਪਾ ਸਕਦੇ ਜੇ।
ਚਾਸ਼ਨੀ ਤਿਆਰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਚਾਸ਼ਨੀ ਨੂੰ ਜ਼ਿਆਦਾ ਪਤਲਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਸਖਤ ਵੀ ਨਹੀਂ ਰੱਖਣਾ। ਮਤਲਬ ਪੂਰੀ ਇੱਕ ਤਾਰ ਦੀ ਚਾਸ਼ਨੀ ਵੀ ਤੁਸੀਂ ਨਹੀਂ ਬਣਾਉਣੀ ਤੇ ਇੱਕਦਮ ਪਤਲੀ ਵੀ ਚਾਸ਼ਨੀ ਨਹੀਂ ਬਣਾਉਣੀ। ਤੁਸੀਂ ਦੇਖੋ, ਇਸ ਤਰੀਕੇ ਦੀ ਤੁਸੀਂ ਚਾਸ਼ਨੀ ਬਣਾਉਣੀ ਆ ਕਿ ਜਦੋਂ ਤੁਸੀਂ ਹੱਥ ਵਿੱਚ ਥੋੜ੍ਹੀ ਜਿਹੀ ਚਾਸ਼ਨੀ ਨੂੰ ਲੈਂਦੇ ਜੇ, ਤੁਹਾਨੂੰ ਇਹ ਬਿਲਕੁਲ ਰਿਫਾਈਨਡ ਆਇਲ ਵਾਂਗ ਚਿਪਚਿਪੀ ਲੱਗੇ ਤੇ ਤਾਰ ਬਣਦੀ ਹੋਈ ਅੱਧ ਵਿੱਚ ਟੁੱਟ ਜਾਵੇ। ਚਾਸ਼ਨੀ ਹੁਣ ਬਿਲਕੁਲ ਤਿਆਰ ਹੈ। ਜੋ ਆਪਾਂ ਮਿਲਕ ਪਾਊਡਰ ਰੱਖਿਆ ਸੀ, ਉਹ ਇਸ ਚਾਸ਼ਨੀ ਵਿੱਚ ਪਾ ਦਾਂਗੇ। ਬਰਫੀ ਨੂੰ ਬਣਾਉਣ ਦਾ ਤਰੀਕਾ ਬਹੁਤ ਜ਼ਿਆਦਾ ਸੌਖਾ ਹੈ। ਤੁਸੀਂ ਇਸ ਤਰੀਕੇ ਨਾਲ ਬਰਫੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਬਰਫੀ ਬਣਦੀ ਆ। ਸਾਰਾ ਹੀ ਮਿਲਕ ਪਾਊਡਰ ਆਪਾਂ ਇੱਕ ਵਾਰ ਵਿੱਚ ਹੀ ਚਾਸ਼ਨੀ ਵਿੱਚ ਪਾ ਦਾਂਗੇ। ਗੈਸ ਦੀ ਫਲੇਮ ਇੱਥੇ ਤੁਸੀਂ ਘੱਟ ਕਰ ਲੈਣੀ ਆ। ਇੱਕ ਵਾਰ ਮਿਲਕ ਪਾਊਡਰ ਨੂੰ ਤੁਸੀਂ ਚਾਸ਼ਨੀ ਵਿੱਚ ਮਿਕਸ ਕਰ ਲੈਣਾ ਹੈ। ਜਿਉਂ ਹੀ ਮਿਲਕ ਪਾਊਡਰ ਚਾਸ਼ਨੀ 'ਚ ਮਿਕਸ ਹੋਵੇਗਾ, ਗੈਸ ਬੰਦ ਕਰ ਦੇਣਾ ਹੈ। ਜੇਕਰ ਤੁਹਾਨੂੰ ਲੱਗੇ ਕਿ ਬਰਫੀ ਦਾ ਇਹ ਡੋ ਕਾਫੀ ਜ਼ਿਆਦਾ ਪਤਲਾ ਹੈ, ਫਿਰ ਤੁਸੀਂ ਥੋੜ੍ਹੀ ਦੇਰ ਵਾਸਤੇ ਗੈਸ ਔਨ ਕਰ ਸਕਦੇ ਜੇ, ਪਰ ਜਦੋਂ ਇਸ ਤਰੀਕੇ ਦਾ ਤੁਹਾਨੂੰ ਇਹ ਕਾਫੀ ਗਾੜਾ ਡੋ ਲੱਗੇ ਤੇ ਤੁਸੀਂ ਗੈਸ ਬੰਦ ਕਰ ਦੇਣਾ ਹੈ। ਗੈਸ ਬੰਦ ਕਰਕੇ ਇਹਨੂੰ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਠੰਡਾ ਕਰ ਲਾਂਗੇ। ਜਿਉਂ-ਜਿਉਂ ਇਹ ਡੋ ਠੰਡਾ ਹੋਵੇਗਾ, ਇਹ ਗਾੜਾ ਹੋਣਾ ਸ਼ੁਰੂ ਹੋ ਜਾਏਗਾ। ਜੇਕਰ ਤੁਸੀਂ ਵੇਸਣ ਦੀ, ਗੁੜ ਵਾਲੀ, ਖੰਡ ਵਾਲੀ, ਕਿਸੇ ਵੀ ਤਰੀਕੇ ਦੀ ਬਰਫੀ ਦੀ ਵੀਡੀਓ ਦੇਖਣਾ ਚਾਹੁੰਦੇ ਜੇ, ਤੁਸੀਂ ਮੇਰੇ ਚੈਨਲ Vegetable Festival ਤੇ ਆ ਸਕਦੇ ਜੇ। ਮੈਂ ਹਰ ਤਰੀਕੇ ਦੀਆਂ ਵੀਡੀਓ ਬਹੁਤ ਹੀ ਸੌਖੇ ਤਰੀਕੇ ਨਾਲ ਸ਼ੇਅਰ ਕਰ ਚੁੱਕੀ ਹਾਂ। ਜੇਕਰ ਤੁਸੀਂ ਬਰਫੀ ਨੂੰ ਜਲਦੀ ਸੈੱਟ ਕਰਨਾ ਚਾਹੁੰਦੇ ਜੇ ਤੇ ਤੁਸੀਂ ਗੈਸ ਨੂੰ ਥੋੜ੍ਹੀ ਦੇਰ ਵਾਸਤੇ ਔਨ ਰੱਖ ਸਕਦੇ ਜੇ, ਪਰ ਗੈਸ ਦੀ ਫਲੇਮ ਤੁਸੀਂ ਬਿਲਕੁਲ ਘੱਟ ਰੱਖਣੀ ਆ, ਕਿਉਂਕਿ ਮਿਲਕ ਪਾਊਡਰ ਬਹੁਤ ਜਲਦੀ ਸੜਨ ਲੱਗ ਜਾਂਦਾ ਹੈ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਿਓ। ਤੁਸੀਂ ਦੇਖੋ, ਕਾਫੀ ਹੱਦ ਤੱਕ ਮਿਲਕ ਪਾਊਡਰ ਗਾੜਾ ਹੋ ਚੁੱਕਾ ਹੈ। ਆਪਾਂ ਇਹਨੂੰ ਕਿਸ ਤਰੀਕੇ ਦਾ ਰੱਖਣਾ ਹੈ, ਇਹ ਮੈਂ ਤੁਹਾਨੂੰ ਦੱਸ ਦਿੰਨੀ ਆ। ਜਿਸ ਤਰ੍ਹਾਂ ਕਿ ਮੈਂ ਪੂਰੀ ਤਰ੍ਹਾਂ ਮਿਲਕ ਪਾਊਡਰ ਦਾ ਇਹ ਡੋ ਜਿਹੜਾ ਸੀ ਗਾੜਾ ਕਰ ਲਿਆ ਏ। ਥੋੜ੍ਹਾ ਜਿਹਾ ਤੁਸੀਂ ਡੋ ਨੂੰ ਹੱਥ ਵਿੱਚ ਲੈ ਕੇ ਦੇਖਣਾ ਹੈ। ਜੇਕਰ ਹੱਥਾਂ ਨੂੰ ਬਿਲਕੁਲ ਨਹੀਂ ਚਿਪਕਦਾ ਤੇ ਇਹਦੀ ਇੱਕਦਮ ਵਧੀਆ ਬਰਫੀ ਸੈੱਟ ਹੋਵੇਗੀ, ਪਰ ਜੇਕਰ ਇਹ ਥੋੜ੍ਹਾ ਬਹੁਤ ਵੀ ਹੱਥਾਂ ਨੂੰ ਚਿਪਕਦਾ ਹੋਇਆ ਤੇ ਇਹਦੀ ਬਰਫੀ ਬਿਲਕੁਲ ਸੈੱਟ ਨਹੀਂ ਹੋਵੇਗੀ।
ਜਦੋਂ ਤੁਸੀਂ ਬਰਫੀ ਸੈੱਟ ਕਰਨ ਵਾਸਤੇ ਰੱਖਣੀ ਆ ਤੇ ਕਿਸੇ ਟਰੇ ਜਾਂ ਪਲੇਟ ਦੇ ਵਿੱਚ ਥੋੜ੍ਹਾ ਜਿਹਾ ਘਿਓ ਜਾਂ ਤੇਲ ਜ਼ਰੂਰ ਲਗਾ ਲਿਓ ਤੇ ਆਪਣੀ ਮਨਪਸੰਦ ਦਾ ਕੋਈ ਵੀ ਡਰਾਈ ਫਰੂਟ ਤੁਸੀਂ ਲਗਾ ਦੇਣਾ ਹੈ। ਹੁਣ ਇਹਦੇ ਵਿੱਚ ਆਪਾਂ ਬਰਫੀ ਨੂੰ ਸੈੱਟ ਕਰ ਲਾਂਗੇ। ਮੈਂ ਸਾਰੀ ਹੀ ਟਰੇ ਦੇ ਵਿੱਚ ਚੰਗੀ ਤਰ੍ਹਾਂ ਬਰਫੀ ਨੂੰ ਫੈਲਾ ਕੇ ਤੇ ਇਹਨੂੰ ਪਲੇਨ ਕਰ ਦਾਂਗੀ। ਆਪਾਂ ਇਸ ਬਰਫੀ ਨੂੰ 2 ਘੰਟੇ ਵਾਸਤੇ ਇਸੇ ਤਰ੍ਹਾਂ ਹੀ ਰੱਖ ਦਾਂਗੇ। ਜੇਕਰ ਤੁਸੀਂ ਜਲਦੀ ਬਰਫੀ ਸੈੱਟ ਕਰਨੀ ਆ, ਤੁਸੀਂ 1 ਘੰਟੇ ਵਾਸਤੇ ਜਾਂ ਅੱਧੇ ਘੰਟੇ ਵਾਸਤੇ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਜੇ, ਇਹ ਹੋਰ ਵੀ ਜਲਦੀ ਸੈੱਟ ਹੋ ਜਾਏਗੀ। 2 ਘੰਟੇ ਵਾਸਤੇ ਇਹਨੂੰ ਮੈਂ ਇਸੇ ਤਰ੍ਹਾਂ ਰੱਖਤਾ ਸੀ ਤੇ ਬਰਫੀ ਮੈਨੂੰ ਪੂਰੀ ਤਰ੍ਹਾਂ ਲੱਗਦਾ ਸੈੱਟ ਹੋ ਗਈ ਆ। ਆਪਾਂ ਇਹਨੂੰ ਬਾਹਰ ਕੱਢ ਕੇ ਦੇਖਦੇ ਹਾਂ। ਤੁਸੀਂ ਇਸ ਸੌਖੇ ਜਿਹੇ ਤਰੀਕੇ ਦੇ ਨਾਲ ਬਰਫੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਬਰਫੀ ਦਾ ਜਿਹੜਾ ਟੇਸਟ ਹੈ ਇੱਕਦਮ ਖੋਏ ਦੀ ਬਰਫੀ ਵਾਂਗ ਹੁੰਦਾ ਏ। ਦੇਖੋ ਕਿੰਨੀ ਵਧੀਆ ਬਰਫੀ ਸੈੱਟ ਹੋਈ ਆ। ਹੁਣ ਇਹਦੇ ਆਪਾਂ ਆਪਣੀ ਮਨਪਸੰਦ ਦੇ ਕਿਸੇ ਵੀ ਡਿਜ਼ਾਈਨ ਦੇ ਪੀਸ ਕੱਟ ਕਰ ਲਾਂਗੇ। ਤੁਹਾਨੂੰ ਮੇਰੇ ਕੱਟਣ ਤੋਂ ਹੀ ਪਤਾ ਚੱਲਦਾ ਪਿਆ ਹੋਵੇਗਾ ਕਿ ਬਰਫੀ ਕਿੰਨੀ ਜ਼ਿਆਦਾ ਸੌਫਟ ਬਣੀ ਆ ਤੇ ਦੇਖਣ ਵਿੱਚ ਵੀ ਬਰਫੀ ਬਹੁਤ ਜ਼ਿਆਦਾ ਵਧੀਆ ਲੱਗਦੀ ਪਈ ਆ ਕਿ ਕੋਈ ਕਹਿ ਨਹੀਂ ਸਕਦਾ ਕਿ ਆਪਾਂ ਘਰ ਵਿੱਚ ਬਣਾਈ ਆ ਜਾਂ ਆਪਾਂ ਮਾਰਕੀਟ ਤੋਂ ਲੈ ਕੇ ਆਏ ਆ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ ਕਿੰਨੀ ਜ਼ਿਆਦਾ ਸੌਫਟ ਬਰਫੀ ਆ। ਤੁਹਾਨੂੰ ਜੇਕਰ ਬਰਫੀ ਦੀ ਇਹ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਹੀ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।